ਪ੍ਰਧਾਨ New Young Five Star Club। ਇੱਕ ਜੈਨ ਪਰਿਵਾਰ ਦਾ ਬੱਚਾ ਹੈ, ਜੈਨ ਪਰਿਵਾਰ 'ਚ ਜੰਮੇ ਹੈ। ਜੈਨ ਪਰਿਵਾਰ 'ਚ ਸਾਡਾ ਜਿਹੜਾ ਮੋਟਿਵ ਆ, ਉਹ ਸੇਵਾ ਹੈ। ਅੱਜ ਦਾ ਕੈਂਪ ਹੈ ਜਿਹੜਾ, ਉਹ 26/11/2011 ਨੂੰ ਜਿਹੜੇ ਸਾਡੇ ਬੰਬੇ ਦੇ ਵਿੱਚ ਜਵਾਨ ਸ਼ਹੀਦ ਹੋਏ ਸੀ, ਉਹਨਾਂ ਦੀ ਸ਼ਹਾਦਤ ਨੂੰ ਦੇਖਦੇ ਹੋਏ ਅੱਜ ਲਗਾਇਆ ਗਿਆ ਹੈ। ਇਹ ਕੈਂਪ ਥੈਲੀਸੀਮੀਆ ਪੀੜਿਤ ਬੱਚਿਆਂ ਨੂੰ ਸਮਰਪਿਤ ਹੈ। ਥੈਲੀਸੀਮੀਆ ਉਹ ਬਿਮਾਰੀ ਹੈ ਜਿਹਦੇ ਵਿੱਚ ਬੱਚੇ ਦਾ ਖੂਨ ਹਰ 15 ਦਿਨ ਬਾਅਦ ਚੇਂਜ ਹੁੰਦਾ ਹੈ। ਅਸੀਂ ਉਹਨਾਂ ਬੱਚਿਆਂ ਨੂੰ ਨਮਨ ਕਰਦੇ ਹੋਏ ਹੀ ਇਹ ਬਲੱਡ ਡੋਨੇਸ਼ਨ ਕੈਂਪ ਲਾਇਆ। ਅੱਜ ਦੇ ਜਿੰਨੇ ਯੂਨਿਟ ਹੈ, ਡੀਐਮਸੀ ਟੀਮ ਸਾਡੇ ਕੋਲ ਆਈ ਹੈ, ਇਹ ਥੈਲੀਸੀਮੀਆ ਪੀੜਿਤ ਬੱਚਿਆਂ ਵਾਸਤੇ ਹੈ, ਥੈਲੀਸੀਮੀਆ ਪੀੜਿਤ ਬੱਚਿਆਂ ਨੂੰ ਸਮਰਪਿਤ ਹੈ। ਥੈਲੀਸੀਮੀਆ ਦੇ ਵਿੱਚ ਹਰ ਬੱਚੇ ਦਾ ਖੂਨ 15 ਦਿਨ ਬਾਅਦ ਚੇਂਜ ਹੋਣਾ ਹੈ। ਤਾਂ ਮੈਂ ਤਮਾਮ ਲੁਧਿਆਣਾ ਨਿਵਾਸੀਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਵੀ ਕਹਿਣਾ ਚਾਹੂੰਗਾ ਕਿ ਤੁਸੀਂ ਜੇ ਇਸ ਲਾਈਵ ਨੂੰ ਦੇਖ ਰਹੇ ਹੋ ਤਾਂ 2 ਵਜੇ ਤੱਕ ਕਮਲਾ ਲੋਹੀਆ ਕਾਲਜ ਦੇ ਵਿੱਚ ਆ ਕੇ ਬਲੱਡ ਡੋਨੇਟ ਕਰੋ, ਤਾਂ ਕਿ ਤੁਹਾਡੇ ਦਿੱਤੇ ਇੱਕ ਯੂਨਿਟ ਨਾਲ ਤਿੰਨ ਜ਼ਿੰਦਗੀਆਂ ਬਚਣ। ਜੈ ਜਨੇਂਦਰ, ਜੈ ਮਹਾਵੀਰ, ਜੈ ਮਾਤਾ।
ਇੱਧਰ ਆ ਥੋੜਾ ਜਿਹਾ, ਇੱਧਰਲੀ ਸਾਈਡ ਆ ਯਾਰ ਤੂੰ, ਐਂਗਲ ਸਰ ਇੱਧਰਲੀ ਸਾਈਡ ਆ, ਤਾਂ ਹੀ ਐਂਗਲ ਸੈੱਟ ਹੋਣਾ। ਹਾਂ, ਮਾਈਕ ਕੀ ਕਹਿਣਾ ਚਾਹੋਗੇ ਰਾਣਾ ਜੀ, ਇੱਥੇ ਪਹੁੰਚੇ ਅੱਜ?
ਅੱਜ ਬੋਬੀ ਜੈਨ ਜੀ ਔਰ ਉਹਨਾਂ ਦੇ ਸਾਥੀਆਂ ਵੱਲੋਂ ਜੋ 26/11 ਨੂੰ ਸ਼ਹੀਦਾਂ ਦੀ ਯਾਦ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਨੌਜਵਾਨਾਂ ਨੇ ਬਹੁਤ ਵੱਡੀ ਸੰਖਿਆ ਦੇ ਵਿੱਚ ਹਿੱਸਾ ਲਿਆ। ਔਰ ਅੱਜ ਦੇ ਇਸ ਦਿਨ ਤੇ ਜਿੱਥੇ ਬੋਬੀ ਜੈਨ ਜੀ ਔਰ ਉਹਨਾਂ ਦੇ ਸਾਥੀਆਂ ਨੂੰ, ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੈ, ਉਹਨਾਂ ਦੀ ਯਾਦ ਦੇ ਵਿੱਚ ਥੈਲੇਸੀਮੀਆ ਪੀੜਤ ਜਾਂ ਜ਼ਰੂਰਤਮੰਦ ਲੋਕ ਹੈ ਜਿਹੜੇ, ਜਿਨ੍ਹਾਂ ਨੂੰ ਬਲੱਡ ਦੀ ਲੋੜ ਹੈ, ਉਸ ਦੇ ਲਈ ਇਹਨਾਂ ਨੇ ਇੱਕ ਬਹੁਤ ਹੀ ਨੇਕ ਉਪਰਾਲਾ ਕੀਤਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿੱਦਾਂ ਬੋਬੀ ਜੀ ਪਿਛਲੇ ਕਾਫੀ ਸਾਲਾਂ ਤੋਂ ਸਮਾਜ ਦੇ ਵਿੱਚ ਸੇਵਾ ਕਰ ਰਹੇ ਆ, ਸਾਲ ਦੇ ਵਿੱਚ ਤਿੰਨ ਚਾਰ ਬਲੱਡ ਕੈਂਪ ਲਗਾ ਕੇ ਥੈਲੇਸੀਮੀਆ ਪੀੜਤ ਬੱਚੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਉਹਨਾਂ ਦੀ ਮਦਦ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਆ। ਮੈਂ ਪਰਮਾਤਮਾ ਅੱਗੇ ਦੁਆ ਕਰੂੰਗਾ ਵੀ ਇਹਨਾਂ ਨੂੰ ਲੰਬੀ ਉਮਰ ਔਰ ਤੰਦਰੁਸਤੀ ਦੇਵੇ, ਤਾਂ ਕਿ ਇਸੇ ਤਰ੍ਹਾਂ ਦੇਸ਼ ਔਰ ਸਮਾਜ ਦੀ ਸੇਵਾ ਕਰ ਸਕਣ।
ਜੈ ਸ਼੍ਰੀ ਰਾਮ। ਮੈਂ ਅਨੂ ਬਾਲਾ, ਸੋਸ਼ਲ ਵਰਕਰ। ਮੈਂ ਅੱਜ ਇਹ ਕਹਿਣਾ ਚਾਹੂੰਗੀ ਕਿ ਖੂਨਦਾਨ ਕੈਂਪ ਬੋਬੀ ਭਈਆ ਜੈਨ ਜੀ ਦੁਆਰਾ ਸਾਡੇ ਸ਼ਹੀਦਾਂ ਨੂੰ ਇੱਕ ਸਮਰਪਿਤ ਯੋਗਦਾਨ ਦੇ ਦਿੱਤਾ ਜਾ ਰਿਹਾ। ਉਹਨਾਂ ਦੀ ਯਾਦ ਵਿੱਚ ਇਹ ਬਲੱਡ ਕੈਂਪ ਲਗਾਇਆ ਗਿਆ ਔਰ ਇਸ ਦਾ ਮੇਨ ਮੋਟਿਵ ਇਹ ਹੈ ਕਿ ਜਿਹੜੇ ਯੂਥ ਹੈ ਸਾਡੇ, ਉਹ ਵੱਧ ਚੜ੍ਹ ਕੇ ਇਸ ਬਲੱਡ ਕੈਂਪ ਵਿੱਚ ਹਿੱਸਾ ਪਾਉਣ ਅਤੇ ਜਿਹੜਾ ਨਸ਼ਾ ਹੈ ਇਸ ਤੋਂ ਦੂਰ ਹੋ ਕੇ ਸਮਾਜ ਸੇਵਿਕਾ ਜਾਂ ਸਮਾਜ ਵਰਕ ਦੇ ਵਿੱਚ ਆਣ ਕੇ ਉਤਰ ਕੇ ਆਪਣਾ ਵੱਧ ਚੜ੍ਹ ਕੇ ਹਿੱਸਾ ਲੈਣ। ਔਰ ਮੈਂ ਕਹੂੰਗੀ ਇੰਨਾ ਕੁ ਮਜ਼ਾ ਆਉਂਦਾ ਨਾ ਜਦੋਂ ਇਹ ਵਰਕਿੰਗ ਜਾਂ ਇਹ ਕੰਮ ਜਦੋਂ ਸਾਨੂੰ ਨਜ਼ਰ ਆਉਂਦਾ ਕਿ ਸੈਮੀਨਾਰ ਕੀਤੇ ਜਾ ਰਹੇ ਹੈ ਜਾਂ ਇਹ ਕੈਂਪ ਲਗਾਏ ਜਾ ਰਹੇ ਹੈ, ਤਾਂ ਦਿਲ ਕਰਦਾ ਕਿ ਵਧੋ ਵਧੀ ਇਸ ਜਿਹੜਾ ਯੋਗਦਾਨ ਦਾ ਹਿੱਸਾ ਬਣੀਏ। ਅਤੇ ਯੂਥ ਨੂੰ ਵੀ ਇੱਕ ਵਾਰੀ ਇਹੀ ਗੱਲ ਕੀਤੀ ਜਾਏਗੀ ਕਿ ਤੁਸੀਂ ਹੋਰ ਗਲਤ ਕੰਮਾਂ ਵਾਲੇ ਪਾਸੇ ਆਪਣਾ ਧਿਆਨ ਛੁਡਾ ਕੇ ਇਹ ਸਮਾਜ ਸੇਵੀ ਵਰਕ ਦੇ ਵਿੱਚ ਆਓ, ਰਲ ਕੇ ਸਭ ਯੋਗਦਾਨ ਦੇਈਏ।
ਸਰ, ਖੂਨਦਾਨ ਸਭ ਤੋਂ ਵੱਡਾ ਦਾਨ ਹੈ। ਕਿਸੇ ਦੀ ਜ਼ਿੰਦਗੀ ਬਚਾਉਣਾ ਸਭ ਤੋਂ ਵੱਡੇ ਪੁੰਨ ਦਾ ਕੰਮ ਹੈ। ਅਤੇ ਅੱਜ ਦਾ ਜਿਹੜਾ ਖੂਨਦਾਨ ਦਾ ਕੈਂਪ ਲਗਾਇਆ ਗਿਆ ਆਪਣੇ ਦੇਸ਼ ਦੇ ਜਿਹੜੇ ਸ਼ਹੀਦਾਂ ਦੀ ਯਾਦ ਵਿੱਚ, ਜਿਹੜਾ ਬੰਬੇ ਵਿੱਚ ਹੋਇਆ ਸੀ। ਅਤੇ ਜੋ ਵੀ ਸਾਡੇ ਦੇਸ਼ ਦੀ ਸੇਵਾ ਕਰਦੇ ਨੇ ਸਿਪਾਹੀ, ਕਮਾਂਡਰ, ਉਹ ਸਭ ਤੋਂ ਵੱਡੀ ਸੇਵਾ। ਉਹਨਾਂ ਦੀ ਸੇਵਾ ਨਾਲ ਹੀ ਅਸੀਂ ਆਪਣੀ ਦੇਖੋ ਲਾਈਫ ਨੂੰ ਇੰਜੋਏ ਕਰਦੇ ਹਾਂ ਇੱਥੇ ਅਤੇ ਆਪਣੇ ਆਪ ਨੂੰ ਸੇਫ ਰੱਖਦੇ ਹਾਂ, ਸਾਡੀ ਫੈਮਿਲੀ ਸੇਫ ਰਹਿੰਦੀਆਂ ਨੇ ਅਤੇ ਦੇਸ਼ ਦੀ ਸੇਵਾ ਤੋਂ ਉੱਪਰ ਕੁਛ ਸੇਵਾ ਨਹੀਂ ਹੈ। Thank you.
Youth ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਯੂਥ ਨੂੰ ਕੀ ਮੈਸੇਜ ਦੇਣਾ?
ਯੂਥ ਨੂੰ ਇਹੀ ਮੈਸੇਜ ਹੈ ਜੀ, ਦੇਸ਼ ਦੀ ਸੇਵਾ ਕਰੋ, ਨਸ਼ੇ ਪੱਤਿਆਂ ਤੋਂ ਦੂਰ ਰਹੋ, ਲਾਈਫ ਨੂੰ ਇੰਜੋਏ ਕਰੋ, ਸਭ ਤੋਂ ਵੱਡੀ ਗੱਲ ਇਹ ਹੈ।
ਬੋਬੀ ਜੈਨ ਜੀ ਨੇ ਕੰਮ ਕਰ ਰਹੇ ਆ, ਸੇਵਾ ਕਰ ਰਹੇ ਆ, ਹਰ ਕਿਸੇ ਨੂੰ ਅੱਗੇ ਆਉਣਾ ਚਾਹੀਦਾ।
ਬਿਲਕੁਲ ਆਉਣਾ ਚਾਹੀਦਾ ਜੀ। ਇਹ ਤਾਂ ਬੋਬੀ ਜੀ ਦੇ ਲਈ ਸਾਡੇ ਕੋਲ ਕੋਈ ਸ਼ਬਦ ਨਹੀਂ ਹੈ, ਜੋ ਇੰਨੀ ਸੇਵਾ ਕਰਦੇ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਿਸੇ ਕੋਲ ਟਾਈਮ ਹੀ ਨਹੀਂ ਹੈ ਯੁੱਗ ਦੇ ਵਿੱਚ ਕਿ ਕਿਸੇ ਲਈ ਸੇਵਾ ਲਈ ਟਾਈਮ ਕੱਢ ਸਕੇ। ਹਰ ਬੰਦਾ ਲਾਈਫ ਦੇ ਵਿੱਚ ਇੰਨਾ ਬਿਜ਼ੀ ਆਪਣੇ ਬਿਜ਼ਨਸ 'ਚ, ਫੈਮਿਲੀ ਦੇ ਵਿੱਚ, ਪਰ ਬੋਬੀ ਜੀ ਜਿੰਨਾ ਟਾਈਮ ਦਿੰਦੇ ਆ, ਉਹਨਾਂ ਦੀ ਸੇਵਾ ਨੂੰ ਸਲੂਟ ਆ।
ਲੋਕਾਂ ਨੂੰ ਖੂਨਦਾਨ ਕਰਨਾ ਚਾਹੀਦਾ ਸਾਨੂੰ।
ਬਿਲਕੁਲ ਕਰਨਾ ਚਾਹੀਦਾ ਜੀ। ਖੂਨਦਾਨ ਨਾਲ ਦੇਸ਼ ਦੀ ਸੇਵਾ ਵੀ ਹੁੰਦੀ ਹੈ, ਸਮਾਜ ਦੀ ਸੇਵਾ ਹੁੰਦੀ ਆ, ਨਾਲੇ ਆਪਣਾ ਸਵਾਸਥ ਵੀ ਠੀਕ ਰਹਿੰਦਾ।
ਦੇਸ਼ ਦੇ ਜਾਨ ਕੁਰਬਾਨ ਕਰਨ ਵਾਲੇ ਉਹਨਾਂ ਫੌਜੀਆਂ, ਪੁਲਿਸ ਕਰਮੀਆਂ ਦੇ ਲਈ ਪਹਿਲਾਂ ਤਾਂ ਸਲੂਟ ਹੈ, ਜਿਹੜੇ 26/11 ਨੂੰ ਆਪਣੇ ਦੇਸ਼ ਦੀ ਰੱਖਿਆ ਦੇ ਲਈ, ਆਪਣੇ ਸਮਾਜ ਦੀ, ਆਪਣੇ ਲੋਕਾਂ ਦੀ ਰੱਖਿਆ ਦੇ ਲਈ ਕੁਰਬਾਨ ਹੋਏ। ਉਹਨਾਂ ਲੋਕਾਂ ਦੀ ਯਾਦ ਦੇ ਵਿੱਚ ਜਿੱਥੇ ਸਾਰਾ ਦੇਸ਼ ਸ਼ਰਧਾਂਜਲੀ ਦਿੰਦਾ, ਯਾਦ ਕਰਦਾ ਉਹਨਾਂ ਨੂੰ, ਉੱਥੇ ਹੀ ਨਿਊ ਯੰਗ 5 ਸਟਾਰ ਕਲੱਬ ਦੇ ਸਦੱਸਿਆ ਉਹਨਾਂ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਉਂਦੇ ਨੇ। ਬੜਾ ਹੀ ਵੱਡਾ ਕੰਮ ਕਰਦੇ ਨੇ, ਕਿਉਂਕਿ ਖੂਨ ਕਿਸੇ ਫੈਕਟਰੀ 'ਚ ਨਹੀਂ ਬਣਦਾ, ਕਿਉਂਕਿ ਫਰਿੱਜ ਲੈਣ ਚੱਲ ਜਾਓ, ਪੱਖੇ ਲੈਣ ਚੱਲ ਜਾਓ, ਹੋਰ ਪ੍ਰੋਡਕਟ ਵੀ ਆਪਾਂ ਲੈਣ ਜਾਂਦੇ, ਉਹ ਫੈਕਟਰੀਆਂ 'ਚ ਬਣਦੇ ਨੇ। ਖੂਨ ਇੱਕ ਐਸੀ ਚੀਜ਼ ਹੈ ਜਿਹੜੀ ਸਿਰਫ ਇਨਸਾਨ ਦੇ ਸਰੀਰ 'ਚ ਹੀ ਮਿਲਦੀ ਹੈ ਤੇ ਦੂਜੇ ਇਨਸਾਨ ਨੂੰ ਹੀ ਕੰਮ ਆਉਂਦੀ ਹੈ, ਇੱਕ ਇਨਸਾਨ ਤੋਂ ਨਿਕਲ ਕੇ ਦੂਜੇ ਇਨਸਾਨ ਦੇ ਕੰਮ ਆਉਂਦੀ ਹੈ। ਅਸੀਂ ਨਿਊ ਯੰਗ 5 ਸਟਾਰ ਕਲੱਬ, ਉਹਨਾਂ ਦੇ ਪ੍ਰਧਾਨ ਜੇਸ਼ ਜੈਨ ਬੋਬੀ ਜੀ, ਉਹਨਾਂ ਦੀ ਪੂਰੀ ਟੀਮ, ਦੂਜੇ ਕਮਲਾ ਲੋਟੀਆ ਕਾਲਜ ਦੇ ਪ੍ਰਧਾਨ ਸ਼੍ਰੀ ਗੌਰਵ ਅਗਰਵਾਲ ਜੀ ਦਾ ਵੀ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ।
ਖੂਨਦਾਨ ਕੈਂਪ ਬੋਬੀ ਜੈਨ ਜੀ ਦੀ ਅਧਿਅਕਸ਼ਤਾ ਵਿੱਚ ਕਮਲਾ ਲੋਟੀਆ ਕਾਲਜ ਦੇ ਵਿੱਚ ਲਗਾਇਆ ਗਿਆ ਹੈ। ਇਹ ਖੂਨਦਾਨ ਕੈਂਪ 26/11 ਦੇ ਸ਼ਹੀਦਾਂ ਦੀ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਸ਼ਹੀਦੀ ਦਿੱਤੀ, ਉਹਨਾਂ ਦੀ ਯਾਦ ਵਿੱਚ ਥੈਲਸੀਮੀਆ ਪੀੜਿਤ ਬੱਚਿਆਂ ਵਾਸਤੇ ਲਗਾਇਆ ਗਿਆ ਹੈ। ਮੈਂ ਤੁਹਾਡੇ ਰਾਹੀਂ ਇਹ ਬੇਨਤੀ ਕਰਦਾ ਹਾਂ ਲੁਧਿਆਣਾ ਵਾਸੀਆਂ ਨੂੰ, ਇਹ ਕੈਂਪ 2:30-3 ਵਜੇ ਤੱਕ ਚੱਲਣਾ ਹੈ। ਜਿੰਨਾ ਹੋ ਸਕੇ ਆਪਣੇ ਆਪ ਆਓ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਭੇਜੋ, ਤਾਂ ਜੋ ਇਹ ਖੂਨਦਾਨ ਕੈਂਪ ਦਾ ਹਿੱਸਾ ਬਣ ਕੇ ਖੂਨਦਾਨ ਕਰਕੇ ਆਪਣਾ ਜੀਵਨ ਸਫਲ ਬਣਾਓ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਹਰ ਕੈਂਪ ਅੱਗੇ ਲਾਣਾ ਚਾਹੀਦਾ।
ਇਹ ਕੈਂਪ ਮੈਂ ਲੋਕਾਂ ਨੂੰ ਬੇਨਤੀ ਕਰਦਾ ਹਾਂ, ਦੇਖੋ, ਖੂਨ ਇੱਕ ਐਸੀ ਚੀਜ਼ ਹੈ ਜਿਹੜੇ ਫੈਕਟਰੀਆਂ 'ਚ ਨਹੀਂ ਬਣਦਾ, ਆਪਣੇ ਸਰੀਰ 'ਚ ਉਤਪੰਨ ਹੁੰਦਾ ਹੈ। ਆਪਣੇ ਸਰੀਰ ਤੋਂ, ਇੱਕ ਸਰੀਰ ਤੋਂ ਦੂਸਰੇ ਸਰੀਰ ਨੂੰ ਜਿਹਨੂੰ ਨੀਡ ਹੈ, ਉਹਨੂੰ ਦੇ ਸਕਦੇ ਹਾਂ। ਖੂਨਦਾਨ ਦੇ ਨਾਲ ਕੋਈ ਸਰੀਰ ਦੇ ਵਿੱਚ ਕਮੀ ਨਹੀਂ ਆਉਂਦੀ, ਮਹੀਨੇ 15 ਦਿਨ 'ਚ ਹੀ ਰਿਕਵਰੀ ਹੋ ਜਾਂਦੀ ਹੈ। ਜਿੰਨਾ ਹੋ ਸਕੇ ਖੂਨਦਾਨ ਕੈਂਪ ਕਰੋ, ਆਪ ਵੀ ਲਗਾਓ ਅਤੇ ਲੋਕਾਂ ਨੂੰ ਵੀ ਪ੍ਰੇਰਿਤ ਕਰੋ ਇਹ ਕੈਂਪ ਲਗਾਉਣ ਲਈ। ਧੰਨਵਾਦ।